Fazilka ਹਲਕੇ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਵੋਟਾਂ ਪਾਉਣੇ ਆ, ਇੱਕ ਉਮੀਦ ਨਾਲ ਪਾਉਣੇ ਆ ਕਿ ਜਿਹੜੀ ਸਰਕਾਰ ਬਣੂਗੀ ਉਹ ਆਪਣੀਆਂ ਦੁੱਖ ਤਕਲੀਫਾਂ ਦੂਰ ਕਰੂਗੀ। ਪਰ ਮੈਂ ਦੇਖਿਆ ਕਿ ਆਪਾਂ ਕੰਮ ਦੇਖ ਕੇ ਵੋਟਾਂ ਕਿਤੇ ਨਹੀਂ ਪਾਈਆਂ। ਇਤਿਹਾਸ ਗਵਾਹ, ਤੁਸੀਂ ਸਾਰੀਆਂ ਸਰਕਾਰਾਂ ਦੇਖ ਲੀਆਂ, ਅਲੱਗ-ਅਲੱਗ ਪਾਰਟੀ ਦੀਆਂ ਸਰਕਾਰਾਂ ਦੇਖ ਲੀਆਂ। ਇੱਕ ਪਾਸੇ ਤੁਹਾਡੀ ਖੇਤਰੀ ਪਾਰਟੀ ਅਕਾਲੀ ਦਲ ਹੈ, ਦੂਜੇ ਪਾਸੇ ਆ ਦਿੱਲੀ ਵਾਲੀਆਂ ਪਾਰਟੀਆਂ। ਦਿੱਲੀ ਵਾਲੀਆਂ ਪਾਰਟੀਆਂ ਦੀ ਜਦੋਂ ਸਰਕਾਰ ਆਉਂਦੀ ਹੈ, ਉਦੋਂ ਪੰਜਾਬ ਰੁਕ ਜਾਂਦਾ, ਤਰੱਕੀ ਰੁਕ ਜਾਂਦੀ ਹੈ। ਅੱਜ ਦਾ ਨਹੀਂ ਕਹਿ ਰਿਹਾ ਮੈਂ, ਤੁਸੀਂ ਪਿਛਲੇ ਪੰਜਾਹ ਸਾਲ ਦਾ ਇਤਿਹਾਸ ਦੇਖ ਲਓ। ਪਿਛਲੇ ਪੰਜਾਹ ਸਾਲਾਂ ਵਿੱਚ ਬਾਈ ਤੇਈ ਸਾਲ ਤੁਸੀਂ ਅਕਾਲੀ ਦਲ ਦੀ ਸਰਕਾਰ ਰੱਖੀ, ਦਸ ਬਾਰਾਂ ਸਾਲ ਰਾਸ਼ਟਰਪਤੀ ਰਾਜ ਰਿਹਾ, ਅੱਤਵਾਦ ਦਾ ਵੇਲਾ ਸੀ, ਤੇ ਬਾਕੀ ਸਮਾਂ ਕਾਂਗਰਸ ਦਾ। ਆ ਤਿੰਨ ਸਾਲ ਝਾੜੂ ਵਾਲੇ ਆ ਗਏ। ਕਿਤੇ ਬਹਿ ਕੇ ਸਵਾਲ ਕੀਤਾ ਆਪਣੇ ਆਪ ਨੂੰ ਕਿ ਆਪਣਾ ਇੱਥੇ ਕੀਤਾ ਕਿਨੇ, ਸੇਵਾ ਕਿਨੇ ਕੀਤੀ? Fazilka ਵਾਲਿਓ, ਤੁਸੀਂ ਜਾਣਦੇ ਹੋ ਇੱਥੇ ਜੋ ਕੁਝ ਵੀ ਬਣਿਆ ਉਦੋਂ ਹੀ ਬਣਿਆ, ਅਕਾਲੀ ਦਲ ਦੀ ਸਰਕਾਰ ਦੌਰਾਨ ਬਣਿਆ। ਭਾਵੇਂ Fazilka ਸ਼ਹਿਰ ਦਾ ਜ਼ਿਲ੍ਹਾ ਬਣਾਉਣਾ ਹੈ, ਸਟੇਡੀਅਮ ਬਣਾਉਣੇ ਹੈ, ਇੱਥੇ ਅਲੱਗ-ਅਲੱਗ ਚੀਜ਼ਾਂ ਬਣਾਉਣੀਆਂ, ਸੀਵਰੇਜ ਪਾਉਣਾ, ਸੜਕਾਂ ਬਣਾਉਣੀਆਂ, ਸ਼ਹਿਰ Fazilka ਵਿੱਚ ਹੋਰ ਕਿਸੇ ਨੇ ਇੱਟ ਨਹੀਂ ਲਾਈ ਅਕਾਲੀ ਦਲ ਤੋਂ ਬਗੈਰ। ਜਦੋਂ ਸਰਕਾਰ ਸੀ, ਮੈਂ ਆਉਂਦਾ ਸੀ, ਤੁਹਾਨੂੰ ਮਿਲਦਾ ਸੀ, ਤੁਹਾਡੀਆਂ ਤਕਲੀਫਾਂ ਸੁਣਦਾ ਸੀ, ਨਾਲ ਦੇ ਨਾਲ ਹੱਲ ਕਰਦਾ ਸੀ। ਆ ਪਿੰਡਾਂ ਚਲੇ ਜਾਓ, ਇੱਥੇ ਜ਼ਿਮੀਂਦਾਰ ਬੈਠੇ ਆ, ਗਰੀਬ ਬੈਠੇ ਆ। ਤੁਹਾਡੇ ਕਿੰਨਿਆਂ ਕੋਲੇ ਟਿਊਬਵੈਲ ਕਨੈਕਸ਼ਨ ਆ? ਹੱਥ ਖੜੇ ਕਰਿਓ। ਸਾਰੇ ਟਿਊਬਵੈਲ ਕਨੈਕਸ਼ਨ ਦੇਣ ਵਾਲੀ ਪਾਰਟੀ ਅਕਾਲੀ ਦਲ ਹੈ।
ਉਹਨਾਂ ਟਿਊਬਵੈਲ ਕਨੈਕਸ਼ਨ ਵਿੱਚ ਮੁਫਤ ਬਿਜਲੀ ਦੇਣ ਵਾਲੀ ਅਕਾਲੀ ਦਲ ਹੈ। ਤੁਹਾਡੇ ਖਾਲ ਬਣਾਉਣ ਵਾਲੀ ਪਾਰਟੀ ਅਕਾਲੀ ਦਲ ਹੈ। ਅੰਡਰਗਰਾਉਂਡ ਪਾਈਪ ਸਿਸਟਮ ਰਾਹੀਂ ਪਾਣੀ ਭੇਜਣ ਵਾਲੀ ਅਕਾਲੀ ਦਲ ਹੈ। ਨਹਿਰਾਂ ਕੱਢਣ ਵਾਲੀ ਪੰਜਾਬ 'ਚ ਅਕਾਲੀ ਦਲ ਹੈ। ਕੱਸੀਆਂ ਬਣਾਉਣ ਵਾਲੀ ਅਕਾਲੀ ਦਲ ਹੈ। ਪਿੰਡਾਂ 'ਚ ਮੰਡੀਆਂ ਬਣਾਉਣ ਵਾਲੀ ਅਕਾਲੀ ਦਲ ਹੈ। ਇੱਕ ਨਿਸ਼ਾਨੀ ਦੱਸ ਦਿਓ ਕਿਸਾਨਾਂ ਵਾਸਤੇ। ਤੁਸੀਂ ਬਾਰਡਰ ਤੇ ਦੇਖਦੇ ਹੋ, ਹੜ੍ਹ ਆ ਜਾਂਦੇ ਆ। ਆ ਝਾੜੂ ਵਾਲੀ ਸਰਕਾਰ ਆਈ ਸੀ, ਕੋਈ ਪੁੱਛਣ ਨਹੀਂ ਆਇਆ। ਕਾਂਗਰਸੀ ਸਰਕਾਰ 'ਚ ਕੋਈ ਪੁੱਛਣ ਨਹੀਂ ਆਉਂਦਾ ਸੀ। ਅਕਾਲੀ ਸਰਕਾਰ ਚ ਆਉਂਦਾ ਤੇ ਨਾ ਬਾਦਲ ਸਾਹਿਬ ਆਪ ਬੈਠੇ ਹੁੰਦੇ ਸੀ ਅਸੀਂ। ਹੁਣ ਤੁਸੀਂ ਬਾਰਡਰ ਵਾਲੇ ਹੋ, ਤੁਹਾਡੀਆਂ ਜ਼ਮੀਨਾਂ ਅਸੀਂ ਬਾਦਲ ਸਾਹਿਬ ਨੇ ਪੱਕੀਆਂ ਕੀਤੀਆਂ, ਚਲੋ ਬਾਅਦ ਚ ਟੁੱਟ ਗਈਆਂ। ਮੈਂ ਤੁਹਾਨੂੰ ਕਹਿਣਾ, ਮੈਂ ਤਾਂ ਪਿਛਲੀ ਵਾਰ ਵੀ ਕਿਹਾ ਸੀ ਕਿ ਸਾਡੀ ਸਰਕਾਰ ਲਿਆਓ, ਨਾਲ ਦੇ ਨਾਲ ਤੁਹਾਨੂੰ ਪੱਕੀਆਂ ਕਰਕੇ ਦਊਂਗਾ, ਕੋਈ ਕਾਨੂੰਨ ਪੂਰਾ ਵਧੀਆ ਬਣਾ ਕੇ। ਪਰ ਆਪਾਂ ਝਾੜੂ ਦੇ ਗੱਲ ਚ ਆ ਗਏ, ਝਾੜੂ ਵਾਲੀ ਸਰਕਾਰ ਲਿਆਂਦੀ। ਆ ਤੁਸੀਂ ਬਾਰਡਰ 'ਚ ਭਾਵੇਂ ਜਿਹੜੇ ਸਕੂਲ ਬਣੇ ਆ, ਭਾਵੇਂ ਪੁਲ ਬਣੇ ਆ, ਸਾਰੇ ਹੀ ਬਾਪੂ ਬਾਦਲ ਨੇ ਬਣਾਏ ਆ। ਦੱਸੋ ਬਣਾਏ ਕਿ ਨਹੀਂ ਬਣਾਏ ਬਾਪੂ ਬਾਦਲ ਨੇ? ਆ ਮੇਰੇ ਬੀਬੀਆਂ ਬੈਠੀਆਂ, ਆਟਾ ਦਾਲ ਸਕੀਮ ਬਾਦਲ ਸਾਹਿਬ ਦੇ ਟਾਈਮ ਹਰ ਮਹੀਨੇ ਆਉਂਦੀ ਸੀ ਕਿ ਨਹੀਂ? ਬਾਦਲ ਸਾਹਿਬ ਨੇ ਆਟਾ ਦਾਲ ਨੀਲੇ ਕਾਰਡ ਬਣਾ ਕੇ ਆਟਾ ਦਾਲ ਸਕੀਮ ਚਾਲੂ ਕੀਤੀ, ਜਿਹੜੀ ਬੰਦ ਕਰ ਦਿੱਤੀ ਹੈ। ਸ਼ਗਨ ਸਕੀਮ ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਜਿਹੜੀ ਅੱਜ ਕੱਲ ਨਹੀਂ ਆਉਂਦੀ। ਪੈਨਸ਼ਨਾਂ ਵੀ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ, ਜਿਹੜੀਆਂ ਅੱਧੀਆਂ ਕੱਟੀਆਂ ਗਈਆਂ ਇਹਨਾਂ ਦੀਆਂ। ਐਸਸੀ ਬੱਚਿਆਂ ਨੂੰ ਅਸੀਂ ਮੁਫਤ ਪੜਾਉਂਦੇ ਸੀ, ਜਿਹੜੀ ਅੱਜ ਬੰਦ ਹੋਈ ਪਈ ਹੈ। ਦੋ ਸੌ ਯੂਨਿਟ ਬਿਜਲੀ ਦੇ ਤੁਹਾਡੇ ਮਾਫ ਸੀ। ਨਾਲੇ Fazilka ਵਾਲਿਆ, ਤੁਸੀਂ ਤਾਂ ਕਿਤੇ ਬਿੱਲ ਭਰਿਆ ਹੀ ਨਹੀਂ ਸੀ। ਤੁਹਾਨੂੰ ਪਤਾ ਆਪਣੇ ਰਾਜ ਵਿੱਚ ਕੋਈ ਚਿੰਤਾ ਸੀ? ਕੋਈ ਬਿਜਲੀ ਵਾਲਾ ਤੁਹਾਨੂੰ ਤੰਗ ਕਰਨ ਆਉਂਦਾ ਸੀ? ਮੈਂ ਤਾਂ ਦੇਖਿਆ ਤੁਸੀਂ ਬਾਰਡਰ ਵਾਲੇ ਆਪਣੇ ਮੋਟਰਸਾਈਕਲਾਂ ਤੇ ਨੰਬਰ ਵੀ ਨਹੀਂ ਲਿਆਉਂਦੇ ਸੀ, ਪੰਜ ਪੰਜ ਸਾਲ ਤੋਂ ਬਗੈਰ ਨੰਬਰ ਤੇ ਦੱਬੀ ਆਉਂਦੇ ਹੁੰਦੇ ਸੀ। ਠੀਕ ਹੈ ਕਿ ਨਹੀਂ? ਤੁਹਾਨੂੰ ਪਤਾ ਸੀ ਅਕਾਲੀ ਸਰਕਾਰ ਹੈ, ਤੁਹਾਡੀ ਸਰਕਾਰ ਹੈ, ਕੋਈ ਚਿੰਤਾ ਨਹੀਂ। ਅਕਾਲੀ ਦਲ ਦਾ ਮਤਲਬ ਤੁਹਾਡੀ ਪਿੰਡਾਂ ਦੀ, ਗਰੀਬ ਦੀ, ਕਿਸਾਨ ਦੀ, ਮਜ਼ਦੂਰ ਦੀ, ਵਪਾਰੀ ਦੀ, ਪੰਜਾਬ ਦੀ। ਜੋ ਅਕਾਲੀ ਦਲ ਪੰਜਾਬ ਨੂੰ ਸਮਝ ਸਕਦਾ ਹੈ, ਪੰਜਾਬ ਦੀਆਂ ਵਪਾਰੀਆਂ ਦੀ ਮੁਸ਼ਕਲ ਸਮਝ ਸਕਦਾ ਹੈ, ਜੋ ਗਰੀਬ ਦੀ ਮੁਸ਼ਕਲ ਸਮਝ ਸਕਦਾ, ਕਾਂਗਰਸ ਤੇ ਝਾੜੂ ਵਾਲੇ ਸਮਝ ਸਕਦੇ ਆ? ਆ ਝਾੜੂ ਸਾਰੇ ਬਗੈਰ, ਤੁਸੀਂ ਇੱਕ ਉਮੀਦਵਾਰ ਹੀ ਨਹੀਂ ਦੇਖਿਆ, ਕੱਲਾ ਝਾੜੂ ਦੇਖਿਆ ਹੈ। ਕਈ ਲੋਕਾਂ ਨੂੰ ਹਲੇ ਤੱਕ ਨਹੀਂ ਪਤਾ ਕਿ ਐਮਐਲਏ ਕਿਹੜਾ ਹੈ। ਉਹਨੂੰ ਪੁੱਛਿਆ ਤੁਹਾਡਾ ਐਮਐਲਏ ਕਿਹੜਾ, ਕਹਿੰਦਾ ਝਾੜੂ ਹੈ।
ਕਿੱਧਰ ਗਏ, ਕਿੱਧਰ ਗਏ ਬੀਬੀ ਜੀ? ਹਜ਼ਾਰ ਰੁਪਇਆ ਆ ਗਿਆ ਤੁਹਾਡੇ ਕੋਲੇ ਕਿ ਨਹੀਂ? ਉਹ ਸਭਨੇ ਕੋਲੇ ਪਿਆ ਘਰੇ, ਉਹਦੇ ਉਹ ਲਈ ਬੈਠਾ, ਸੱਚੀ ਮਿਨਿਸਟਰ ਨੇ ਭੇਜਿਆ ਉੱਥੇ, ਜਾ ਕੇ ਜਾ ਕੇ ਲਿਆਓ, ਰੱਖੀ ਬੈਠੇ ਐ। ਅੱਜ ਨਸ਼ਾ ਘਰ ਘਰ ਪਹੁੰਚਣ ਲੱਗ ਗਿਆ। ਕਿਉਂ ਪਹੁੰਚ ਰਿਹਾ? ਕਿਉਂਕਿ ਇਹਨਾਂ ਦੇ ਐਮਐਲਏ ਆਪ ਬਕਾਉਣ ਲੱਗ ਗਏ ਪੰਦਰਾਂ ਪੰਦਰਾਂ ਲੱਖ ਰੁਪਇਆ ਮਹੀਨੇ ਦੀ ਬੰਨ ਲਿਆ ਉਹਨਾਂ ਨੇ ਵੇਚਣ ਵਾਲੇ ਤੋਂ। ਅਫਸਰਾਂ ਨੂੰ ਕਿਹਾ, ਇਹ ਬੰਦੇ ਨੂੰ ਹੱਥ ਨਹੀਂ ਲਾਉਣਾ। ਗੁੰਡਾਗਰਦੀ ਦਾ ਰਾਜ ਹੈ। ਜਿਵੇਂ ਬੌਬੀ ਜੀ ਦੱਸ ਰਹੇ ਸੀ, ਮੈਂ ਅਬੋਹਰ ਗਿਆ, ਬਠਿੰਡੇ ਗਿਆ, ਬਾਘਾ ਪੁਰਾਣਾ ਗਿਆ, ਬਰਨਾਲੇ ਗਿਆ, ਵਪਾਰੀ ਮਿਲੇ ਕਿ ਸਾਨੂੰ ਰੋਜ਼ ਆਉਂਦੇ ਆ ਗੈਂਗਸਟਰਾਂ ਦੇ ਫੋਨ, ਫਰੌਤੀਆਂ ਮੰਗੀ ਜਾਂਦੇ ਆ। ਕੋਈ ਦਸ ਲੱਖ ਲੈ ਗਿਆ, ਕੋਈ ਪੰਦਰਾਂ ਲੱਖ ਲੈ ਗਿਆ, ਕੋਈ ਵੀਹ ਲੱਖ ਲੈ ਗਿਆ। ਕੋਈ ਪੁੱਛਣ ਵਾਲਾ ਨਹੀਂ, ਪੁਲਿਸ ਵਾਲਾ ਕੋਈ ਸੁਣਨ ਵਾਲਾ ਨਹੀਂ। ਇੱਕ ਬੰਦਾ, ਇੱਕ ਵਪਾਰੀ ਗਿਆ ਐਸਐਸਪੀ ਕੋਲੇ ਤੇ ਐਸਐਸਪੀ ਫਰੀਦਕੋਟ ਨੇ ਉਹਨੂੰ ਸਲਾਹ ਦੱਸਿਆ ਕੀ ਦਿੱਤੀ? ਜਾਂ ਲੈ ਦੇ ਕੇ ਮੁਕਾ ਦੇ। ਆਹ ਪੁਲਿਸ ਵਾਲੇ ਕਹਿੰਦੇ ਆ, ਕਿਉਂਕਿ ਮੁੱਖ ਮੰਤਰੀ ਤਾਂ ਹੈ ਹੀ ਨਹੀਂ। ਪੰਜਾਬ ਦੀ ਗੱਡੀ ਬਗੈਰ ਡਰਾਈਵਰ ਤੋਂ ਚੱਲੀ ਜਾਂਦੀ ਹੈ, ਜਿਹੜਾ ਮੁੱਖ ਮੰਤਰੀ ਉਹ ਸ਼ਰਾਬੀ ਹੈ। ਕਿਤੇ ਕਿੱਧਰ ਗਿਆ ਹਰਾ ਪੈਨ? ਹਾਂ, ਹਰਾ ਪੈਨ, ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ, ਕਿੱਧਰ ਗਏ? ਚੌਵੀ ਘੰਟੇ ਸ਼ਰਾਬ ਨਾਲ ਡੱਕਿਆ ਰਹਿੰਦਾ। ਆ ਕੋਈ ਮੁੱਖ ਮੰਤਰੀ? ਝੂਠ ਜਿੰਨੇ ਮਰਜ਼ੀ ਬੁਲਾ ਲਓ ਉਤੋਂ। ਪਹਿਲਾ ਮੁੱਖ ਮੰਤਰੀ ਹੋਣਾ ਕਿਤੇ ਇਤਿਹਾਸ ਵਿੱਚ ਜਿਹੜਾ ਪੱਗ ਬੰਨ੍ਹਦਾ ਵੀ ਥੱਲੇ ਬਾਲ ਹੀ ਹੈ ਨਹੀਂ, ਐ ਦਾੜੀ ਦੇ ਪੂਰੇ ਖੱਤ ਕੱਢੇ ਐ। ਅੱਜ ਤੱਕ ਦੇਖੋ, ਬਾਦਲ ਸਾਹਿਬ ਦੀ ਸਰਕਾਰ ਸੀ, ਅਕਾਲੀ ਦਲ ਸਰਕਾਰ ਸੀ, ਤੁਸੀਂ ਦੇਖੋ ਹਰ ਮਹੀਨੇ ਤੁਹਾਡੇ ਕੋਲੇ ਆਉਂਦਾ ਸੀ ਕਿ ਨਹੀਂ ਇੱਥੇ ਡਿਪਟੀ ਸੀਐਮ ਹੋਣ ਦੇ ਨਾਤੇ? ਅਸੀਂ ਬਾਦ ਵੱਡੇ ਬਾਦਲ ਸਾਹਿਬ ਆਉਂਦੇ ਸੀ, ਮੈਂ ਆਉਂਦਾ ਸੀ, ਸੰਗਤ ਦਰਸ਼ਨ ਕਰਦੇ ਸੀ। ਤੁਸੀਂ ਵੀਹ ਲੱਖ ਮੰਗਦੇ ਸੀ, ਅਸੀਂ ਪੰਜਾਹ ਲੱਖ ਦੇ ਕੇ ਜਾਂਦੇ ਸੀ। ਹੁਣ ਤੱਕ ਕੋਈ ਮਿਲਿਆ ਹੀ ਨਹੀਂ। ਆ ਪਿਛਲੇ ਦਸ ਸਾਲ ਹੋ ਗਏ ਤੁਸੀਂ ਖਰਾਬ ਕਰਤੇ, ਦਸ ਸਾਲ ਜ਼ਿੰਦਗੀ ਦੇ ਖਰਾਬ ਕਰ ਲਏ ਤੁਸੀਂ। ਨਹੀਂ ਤਾਂ ਮੈਂ ਤੁਹਾਨੂੰ ਕਿਹਾ ਸੀ ਮੈਂ ਇੱਥੇ ਮੈਡੀਕਲ ਕਾਲਜ ਬਣਾਉਂਗਾ, ਪਰ ਤੁਸੀਂ ਸਰਕਾਰ ਲਿਆਂਦੀ ਨਹੀਂ। ਮੈਂ ਇੱਥੇ ਬਹੁਤ ਤਰੱਕੀ ਕਰਾ ਦੇਣੀ ਸੀ। ਅਸੀਂ ਤਾਂ ਹੁਣ ਲੱਗੇ ਆ ਬਾਰਡਰ Fazilka ਦਾ ਖੁਲਾਉਣ ਵਾਸਤੇ ਵੀ, ਸਾਡਾ ਹੈ ਪਾਕਿਸਤਾਨ ਖੁੱਲ ਜੇ, ਇੱਥੇ ਟ੍ਰੇਡ ਵਪਾਰ ਵਾਜੇ ਆ, ਤਾਂ ਖੁੱਲੂਗਾ ਜੇ ਤੁਸੀਂ ਆਪਣੇ ਇਲਾਕੇ ਦੀ ਸਰਕਾਰ ਲੈ ਕੇ ਆਉਂਗੇ। ਆਪਣੇ ਜੋ ਨੇੜਤਾ ਤੁਸੀਂ ਬਾਦਲ ਪਰਿਵਾਰ ਨਾਲ ਹੋਰ ਕਿਤੇ ਹੋ ਸਕਦੀ ਹੈ?
ਜੇ ਅਕਾਲੀ ਦਲ ਦੀ ਸਰਕਾਰ ਹੈ, ਬਾਦਲ ਪਰਿਵਾਰ ਮੁੱਖ ਮੰਤਰੀ ਬਣਦਾ, ਇਹ ਤੋਂ ਵਧੀਆ ਤੁਹਾਡੇ ਵਾਸਤੇ ਕੀ ਹੋ ਸਕਦਾ ਹੈ? ਤੁਸੀਂ ਸਾਰੇ ਜਾਣਦੇ ਹੋ ਮੈਨੂੰ, ਜਿਹੜਾ ਜੀ ਕਰਦਾ ਪਿੰਡ ਆ ਕੇ ਜਿੱਥੇ ਆ ਕੇ ਬਾਂਹ ਫੜ ਕੇ ਟੈਲੀਫੋਨ ਕਰਾ ਲੈਂਦਾ ਹੈ। ਭਗਵੰਤ ਮਾਨ ਨੂੰ ਤਾਂ ਇਹਨਾਂ ਦੇ ਵਰਕਰ ਪੁੱਛ ਲਓ ਕਿ ਕਿਤੇ ਮਿਲੇ ਆ ਮੁੱਖ ਮੰਤਰੀ ਨੂੰ ਕਿਤੇ? ਇਹਨਾਂ ਦੇ ਐਮਐਲਏ ਨਹੀਂ ਮਿਲ ਸਕਦੇ। ਆ ਐਮਐਲਏ ਨੇ ਇਕੱਲਾ ਇੱਕੋ ਹੀ ਕੰਮ ਕੀਤਾ, ਸਾਰਿਆਂ ਨੇ ਵਿਆਹ ਕਰਾ ਲਏ ਸੜੇ ਮੁੱਖ ਮੰਤਰੀ ਨੇ। ਮੈਂ ਮੁੱਖ ਮੰਤਰੀ ਕਹਿੰਦਾ ਮੈਂ ਕਿਉਂ ਪਿੱਛੇ ਰਹਾਂ, ਮੈਂ ਦੋ ਕਰਾਉਂ। ਮੈਂ ਕਿਹਾ ਸਾਰੇ ਆ ਜਿੰਨੇ ਆ ਕਰਾਈ ਜਾਂਦੇ ਆ। ਜੇ ਤੁਸੀਂ ਪੰਜਾਬ ਬਚਾਉਣਾ ਹੈ, ਜੇ ਤੁਸੀਂ ਇਹ ਬਾਰਡਰ ਬਚਾਉਣਾ ਹੈ, ਇਕੱਠੇ ਹੋ ਜਾਓ ਇੱਕ ਝੰਡੇ ਥੱਲੇ। ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, ਗਰੀਬ ਕਿਸਾਨ ਮਜ਼ਦੂਰ ਦੀ ਪਾਰਟੀ ਹੈ। ਅਕਾਲੀ ਦਲ ਦੀ ਸੋਚ ਹੈ ਪੰਜਾਬ, ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ। ਆ ਦਿੱਲੀ ਵਾਲਿਆਂ ਦਾ ਕੋਈ ਲਗਾਅ ਤੁਹਾਡੇ ਨਾਲ ਨਹੀਂ, ਭਾਵੇਂ ਬੀਜੇਪੀ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆ ਝਾੜੂ ਵਾਲੇ ਆ, ਸਾਰੇ ਦਿੱਲੀ ਬੈਠੇ ਹੁਕਮਰਾਨ, ਉਹ ਫੈਸਲਾ ਕਰਦੇ ਐ। ਉਹ ਜਿਹੜਾ ਫੈਸਲਾ ਕਰਦੇ ਐ ਤੁਹਾਡੇ ਖਿਲਾਫ ਕਰਦੇ ਐ। ਮੈਂ ਤੁਹਾਨੂੰ ਦੋ ਤਿੰਨ ਗੱਲਾਂ ਫੈਸਲਿਆਂ ਦੀ ਇਹਨਾਂ ਦੀ ਦੱਸਦਾ। ਤੁਹਾਡੇ ਟੇਲਾਂ 'ਚ ਪਾਣੀ ਕਿਉਂ ਨਹੀਂ ਆਉਂਦਾ? ਆਹ ਬਾਰਡਰ ਏਰੀਏ ਤੇ ਪਾਣੀ ਕਿਉਂ ਘੱਟ ਹੈ? ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ ਉਹ ਪਾਣੀ ਉਹਨਾਂ ਸੂਬਿਆਂ ਦਾ ਹੱਕ ਹੈ, ਹੋਰ ਕਿਸੇ ਸੂਬੇ ਦਾ ਹੱਕ ਨਹੀਂ। ਪਰ ਪੰਜਾਬ ਨਾਲ ਧੋਖਾ ਕੀਤਾ ਕਾਂਗਰਸ ਨੇ। ਦੇਸ਼ ਆਜ਼ਾਦ ਹੋਣ ਦੇ ਬਾਅਦ ਕਾਂਗਰਸ ਆਪਣੇ ਆਪ ਨੂੰ ਰਾਜਸਥਾਨ ਤਕੜਾ ਕਰਨਾ ਚਾਹੁੰਦੀ ਸੀ। ਉਦੋਂ ਇੱਥੇ ਪੰਜਾਬ ਦਾ ਮੁੱਖ ਮੰਤਰੀ ਕਾਂਗਰਸੀ ਤੇ ਉੱਤੇ ਵੀ ਕਾਂਗਰਸੀ। ਉਹਨਾਂ ਨੇ ਇੱਕ ਦਸਤਖਤ ਕਰਕੇ ਜਿੰਨਾ ਪਾਣੀ ਪੰਜਾਬ ਦਾ, ਅੱਧਾ ਪਾਣੀ ਰਾਜਸਥਾਨ ਨੂੰ ਦੇਤਾ, ਰਾਜਸਥਾਨ ਕਨਾਲ ਦੇ ਨਾਲ ਅੱਧਾ ਪਾਣੀ। ਉਹਦੇ ਬਾਅਦ ਫਿਰ ਤੋਂ ਹਰਿਆਣਾ ਦਾ ਇਲੈਕਸ਼ਨ ਜਿੱਤਣਾ ਚਾਹੁੰਦੀ ਸੀ, ਕਾਂਗਰਸ ਦਾ ਮੁੱਖ ਮੰਤਰੀ ਸੀ ਇੱਥੇ, ਤੁਸੀਂ ਦੇਖਿਆ ਐਸਵਾਈਐਲ ਕਨਾਲ ਕੱਢਣ ਲੱਗੇ, ਅੱਧਾ ਬਾਕੀ ਬਚਿਆ ਪਾਣੀ ਉਹ ਹਰਿਆਣੇ ਨੂੰ ਦੇਣ ਲੱਗੇ ਸੀ। ਆ ਤਾਂ ਅਕਾਲੀ ਦਲ ਡਟ ਗਿਆ, ਬਚਾ ਲਿਆ। ਜੇ ਉਹ ਚਲੇ ਜਾਂਦਾ ਤੁਹਾਡੇ ਕੋਲ ਕੁਝ ਨਹੀਂ ਰਹਿਣਾ ਸੀ, ਆਹ ਤਾਂ ਇਲਾਕਾ ਜਮਾ ਰਾਜਸਥਾਨ ਬਣ ਜਾਣਾ ਸੀ। ਤੇ ਹੁਣ ਕੀ ਕਰਤੂਤਾਂ ਹੋਰ ਦੇਖ ਲਓ, ਤੁਸੀਂ ਅਖਬਾਰ ਪੜ੍ਹ ਰਹੇ ਹੋ ਅੱਜ ਕੱਲ ਕਿ ਨਹਿਰੀ ਪਟਵਾਰੀਆਂ ਨੂੰ ਮੁਅੱਤਲ ਕਰ ਦਿੱਤਾ ਹੈ। ਮੈਂ ਉਹਨਾਂ ਪਟਵਾਰੀਆਂ ਨੂੰ ਬਹਾਦਰੀ ਦਾ ਉਹਨੂੰ ਵਧਾਈ ਦੇਣਾ ਚਾਹਣਾ ਹੈ। ਕਿਉਂ ਮੁਅੱਤਲ ਕੀਤਾ? ਕਿਉਂਕਿ ਭਗਵੰਤ ਮਾਨ ਨੇ ਉਹਨਾਂ ਨੂੰ ਕਿਹਾ, ਸੁਪਰੀਮ ਕੋਰਟ ਤਰੀਕ ਲੱਗੀ ਹੈ ਹਰਿਆਣੇ ਤੇ ਪੰਜਾਬ ਦੀ ਐਸਓਐਲ ਦੀ, ਤੇ ਭਗਵੰਤ ਮਾਨ ਨੇ ਆ ਨਹਿਰੀ ਪਟਵਾਰੀਆਂ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਸਰਟੀਫਿਕੇਟ ਦੇ ਦਿਓ ਕਿ ਟੇਲਾਂ ਉੱਤੇ ਪਾਣੀ ਪਹੁੰਚ ਗਿਆ, ਸਾਡੇ ਕੋਲ ਵਾਧੂ ਪਾਣੀ ਹੈ।
ਕਿਉਂਕਿ ਉਹ ਸਰਟੀਫਿਕੇਟ ਉਹ ਸੁਪਰੀਮ ਕੋਰਟ 'ਚ ਲਾਉਣਾ ਚਾਹੁੰਦੇ ਹੈ, ਤਾਂ ਸੁਪਰੀਮ ਕੋਰਟ ਤੋਂ ਆਰਡਰ ਕਰਾਉਣਾ ਚਾਹਣਾ ਹੈ ਕਿ ਹਰਿਆਣੇ ਨੂੰ ਪਾਣੀ ਦੇ ਦਿਓ, ਇਹਨਾਂ ਕੋਲੇ ਵਾਧੂ ਹੈ। ਆ ਜਿਹੜਾ ਪਟਵਾਰੀ ਹੈ, ਦੋ ਸੌ ਤਿੰਨ ਸੌ ਪਟਵਾਰੀਆਂ ਇਹਨਾਂ ਨੂੰ ਮੁਅੱਤਲ ਕਰ ਦਿੱਤਾ ਹੈ। ਆ ਪਿਛਲੇ ਪੰਦਰਾਂ ਵੀਹ ਦਿਨਾਂ ਦੀ ਗੱਲ ਹੈ। ਉਹ ਧਰਨੇ ਦੇ ਹੀ ਜਾਂਦੇ ਹੈ। ਉਹ ਕਹਿੰਦੇ ਅਸੀਂ ਆਪਣੀ ਜਾਨ ਦੇ ਦਾਂਗੇ, ਨੌਕਰੀ ਦੇ ਦਾਂਗੇ, ਪਰ ਪੰਜਾਬ ਦੇ ਪਿੰਡ ਛੁਰਾ ਨਹੀਂ ਮਾਰਾਂਗੇ ਜਿਹੜਾ ਭਗਵੰਤ ਮਾਨ ਮਾਰਨ ਲੱਗਿਆ ਹੈ। ਇਹ ਜਿਹੀਆਂ ਪਾਰਟੀਆਂ ਨੂੰ ਕਿਵੇਂ ਵੋਟ ਪਾ ਸਕਦੇ ਤੁਸੀਂ? ਆ ਜਿਹੜੀਆਂ ਪਾਰਟੀਆਂ ਲਿਆਉਣੇ ਆ, ਨੁਕਸਾਨ ਆਪਣਾ ਕਰਦੇ ਆ। ਦਸ ਸਾਲ ਖਰਾਬ ਕਰ ਲਏ ਜ਼ਿੰਦਗੀ ਦੇ ਤੁਸੀਂ, ਦਸ ਸਾਲ। ਪੰਜ ਸਾਲ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਤਾ, ਇੱਕ ਦਿਨ ਨਹੀਂ ਆਇਆ Fazilka. ਆ ਭਗਵੰਤ ਮਾਨ ਬਣਾਤਾ, ਇੱਕ ਦਿਨ ਨਹੀਂ ਆਇਆ। ਜਲਾਲਾਬਾਦ ਲੜਿਆ ਸੀ ਭਗਵੰਤ ਮਾਨ, ਕਹਿੰਦਾ ਮੈਂ ਇੱਥੇ ਹੀ ਰਿਹਾ ਕਰੂੰਗਾ, ਦਰਸ਼ਨ ਹੀ ਨਹੀਂ ਦਿੱਤੇ। ਤੇ ਹੁਣ ਇਹ ਜੀ ਸਰਕਾਰ ਨੂੰ ਵਾਪਸ ਲੈ ਕੇ ਆਉਂਗੇ? ਜੇ ਪੰਜਾਬ ਨੂੰ ਬਣਾਇਆ ਉਹ ਅਕਾਲੀ ਦਲ ਨੇ ਹੀ ਬਣਾਇਆ। ਅੱਜ ਤੁਸੀਂ Fazilka ਦਾ ਬਿਜਲੀ ਯਾਦ ਕਰੋ Fazilka ਵਾਲਿਓ, ਪਹਿਲੇ ਸਵੇਰੇ ਤੁਸੀਂ ਅਖਬਾਰ ਖਰੀਦਦੇ ਹੁੰਦੇ ਸੀ, ਉਹਦੇ ਬਾਅਦ ਪੂਰਾ ਦਿਨ ਐਂ ਕਰਦੇ ਰਹਿੰਦੇ ਸੀ, ਬਿਜਲੀ ਨਹੀਂ ਆਉਂਦੀ ਸੀ, ਚੱਲਦੇ ਰਹਿੰਦੇ ਸੀ ਪੱਖਾ। ਆ ਬਿਜਲੀ ਲਿਆਉਣ ਵਾਲਾ ਅਕਾਲੀ ਦਲ ਹੈ ਪੰਜਾਬ 'ਚ। ਜਿੰਨੇ ਥਰਮਲ ਪਲਾਂਟ ਬਣੇ ਆ ਸਾਰੇ ਬਾਦਲ ਸਾਹਿਬ ਨੇ ਬਣਾਏ ਆ। ਭਾਖੜਾ ਡੈਮ ਤੋਂ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ। ਅੱਜ ਤੁਸੀਂ ਇੱਥੋਂ ਚੰਡੀਗੜ੍ਹ ਜਾਂਦੇ ਹੋ, ਅੰਮ੍ਰਿਤਸਰ ਜਾਂਦੇ ਹੋ, ਆ ਚੌੜੀਆਂ ਚੌੜੀਆਂ ਚਾਰ ਲੇਨ ਦੀਆਂ ਸੜਕਾਂ ਬਣਾਉਣ ਵਾਲਾ ਅਕਾਲੀ ਦਲ ਹੈ। ਤੇ ਇਸ ਕਰਕੇ ਜੇ ਵਾਪਸ ਖੁਸ਼ੀਆਂ ਚਾਹੁੰਦੇ ਹੋ ਤੇ ਬੌਬੀ ਮਾਨ ਨੂੰ ਲਿਆਓ, ਅਕਾਲੀ ਦਲ ਨੂੰ ਲਿਆਓ। ਜੇ ਵਾਪਸ ਹੀ ਰੁਲਣਾ ਚਾਹੁੰਦੇ ਹੋ ਫਿਰ ਤੁਹਾਡੇ ਕੋਲੇ ਜੋ ਮਰਜ਼ੀ ਹੈ। ਮੈਂ ਇਸ ਕਰਕੇ ਕਿਉਂ ਕਹਿ ਰਿਹਾ, ਕਿਉਂਕਿ ਦੁਖੀ ਹੋ ਕੇ ਕਹਿ ਰਿਹਾ ਕਿ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰਦੇ। ਜੇ ਬੀਬੀ ਬੈਠੀਆਂ ਸਾਰੀਆਂ ਬੀਬੀਆਂ, ਜੇ ਤੁਸੀਂ ਬੀਬੀਓ ਵਾਪਸ ਆਟਾ ਦਾਲ ਚਾਹੁੰਦੇ ਹੋ ਹਰ ਮਹੀਨੇ ਮਿਲੇ, ਫਿਰ ਤੱਕੜੀ ਚੋਣ ਨਿਸ਼ਾਨ ਹੈ। ਜੇ ਤੁਸੀਂ ਚਾਹੁੰਦੇ ਆ ਸ਼ਗਨ ਹਰ ਮਹੀਨੇ ਹਰ ਆਏ, ਜਦੋਂ ਨਾਲ ਦੇ ਨਾਲ ਆਏ, ਫਿਰ ਅਕਾਲੀ ਦਲ ਹੈ। ਜੇ ਤੁਸੀਂ ਪੈਨਸ਼ਨਾਂ ਸਾਰੇ ਚਾਹੁੰਦੇ ਹੋ, ਫਿਰ ਤੱਕੜੀ ਚੋਣ ਨਿਸ਼ਾਨ ਹੈ। ਜੇ ਐਸਸੀ ਸਕਾਲਰਸ਼ਿਪ ਚਾਹੁੰਦੇ ਹੋ ਵਾਪਸ ਗਰੀਬਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਈ ਜਾਏ, ਫਿਰ ਅਕਾਲੀ ਦਲ ਹੈ। ਜੇ ਭਗਤ ਪੂਰਨ ਜੇ ਭਗਤ ਪੂਰਨ ਸਿੰਘ ਸਕੀਮ ਰਾਹੀਂ ਜੇ ਤੁਸੀਂ ਪੰਜ ਪੰਜ ਦਸ ਦਸ ਲੱਖ ਦੇ ਇਲਾਜ ਕਿਸੇ ਮਰਜ਼ੀ ਹਸਪਤਾਲ 'ਚ ਕਰਾਉਣਾ ਹੈ, ਫਿਰ ਅਕਾਲੀ ਦਲ ਤੁਹਾਡੇ ਕੋਲੇ ਵੱਲ ਹੋਣਾ ਪੈਣਾ ਹੈ। ਜੇ ਤੁਸੀਂ ਵਪਾਰੀਆਂ ਨੂੰ ਇੰਸਪੈਕਟਰ ਰਾਜ ਤੋਂ ਬਚਣਾ ਹੈ ਤੇ ਫਿਰ ਅਕਾਲੀ ਦਲ ਹੈ। ਜੇ ਕਿਸਾਨੀ ਨੇ ਬਚਣਾ ਹੈ ਤੇ ਫਿਰ ਅਕਾਲੀ ਦਲ ਹੈ। ਜੇ ਆਪਾਂ ਨਹੀਂ ਬਚਣਾ ਫਿਰ ਤੁਹਾਡੇ ਕੋਲੇ ਤਿੰਨ ਹੈ। ਜੇ ਸਹੀ ਮਾਇਨੇ ਤੇ ਸੁਸਾਈਡ ਹੀ ਕਰਨੀ ਹੈ, ਜੇ ਪੰਜਾਬ ਨੂੰ ਡੁਬਾਉਣਾ ਹੀ ਹੈ, ਫਿਰ ਆਪਣੇ ਕੋਲੇ ਕੋਈ ਚਾਰਾ ਨਹੀਂ ਹੈ।
ਮੈਂ ਤੁਹਾਨੂੰ ਇੰਨਾ ਦੱਸਦਾ, ਸਰਕਾਰ ਲਿਆ ਦਿਓ। ਮੈਂ ਤੁਹਾਡਾ ਧੰਨਵਾਦੀ ਆ, ਤੁਸੀਂ ਮੈਨੂੰ ਪਾਰਲੀਮੈਂਟ ਮੈਂਬਰ ਬਣਾਇਆ। ਮੈਨੂੰ ਪੂਰੀ ਯਕੀਨ ਸੀ ਕਿ ਇਹ ਪਿਛਲੀ ਸਰਕਾਰ ਤੁਸੀਂ ਬਣਾ ਦੇਣੀ ਸੀ, ਮੇਰੇ ਯਕੀਨ ਸੀ ਜੇ ਬਣ ਜਾਂਦੀ ਤੁਸੀਂ Fazilka ਪਛਾਣ ਨਹੀਂ ਸਕਣਾ ਸੀ। ਹਰ ਪਿੰਡ, ਹਰ ਸ਼ਹਿਰ ਜਲਾਲਾਬਾਦ ਵਾਂਗੂ ਬਣਾ ਦੇਣਾ ਸੀ। ਮੈਂ ਤੁਹਾਡੇ ਨਾਲ ਵਾਅਦਾ ਹੁਣ ਵੀ ਕਰਦਾ, ਤੁਸੀਂ ਮੇਰਾ ਮਾਨ ਰੱਖਿਆ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਊਂਗਾ। ਤੁਸੀਂ ਕੇਰਾਂ ਅਕਾਲੀ ਦਲ ਨੂੰ ਆਪਣੀ ਖੇਤਰੀ ਪਾਰਟੀ ਪੰਜਾਬ ਦੀ ਨੂੰ ਵਾਪਸ ਲੈ ਕੇ ਆਓ। ਬੌਬੀ ਮਾਨ ਜੀ ਦੇਖੋ ਮੇਰੇ ਭਰਾਵਾਂ ਵਾਂਗੂ ਹੈ, ਮੈਂ ਇਹਨਾਂ ਨੂੰ ਨਾ ਹੀ ਨਹੀਂ ਕਰ ਸਕਦਾ ਕਿਸੇ ਚੀਜ਼। ਨਾਲ ਇਹਨਾਂ ਦੇ ਭਰਾ ਨੋਨੀ ਜੀ ਹੈ। ਦੇਖੋ ਜ਼ੋਰਾ ਸਿੰਘ ਮਾਨ ਮੇਰੇ ਪਿਤਾ ਦੇ ਜਿਗਰੀ ਦੋਸਤ ਵੀ ਲਾ ਲਓ, ਸਾਥੀ ਵੀ ਲਾ ਲਓ, ਦਲੇਰ ਬੰਦੇ ਸੀ। ਦੇਖੋ ਐਮਪੀ ਰਹੇ, ਕਿਸੇ ਨੂੰ ਆਂਚ ਨਹੀਂ ਆਉਣ ਦਿੱਤੀ ਤੇ ਸਾਰੀਆਂ ਖੂਬੀਆਂ ਆਪਣੇ ਪਿਤਾ ਦੀ ਬੌਬੀ ਦੀਆਂ। ਇਸ ਕਰਕੇ ਮੈਂ ਅਖੀਰ ਵਿੱਚ ਸਾਰਿਆਂ ਨੂੰ ਕਹਿਣਾ, ਜੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣਾ ਹੈ, ਪੰਜਾਬ ਵਿੱਚ ਭਾਈਚਾਰਕ ਸਾਂਝ ਰੱਖਣੀ ਹੈ, ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ, ਪਰਿਵਾਰ ਵਾਂਗੂ ਰਹਿਣ, ਤੇ ਫਿਰ ਅਕਾਲੀ ਦਲ ਹੈ। ਕਿਉਂਕਿ ਅਕਾਲੀ ਦਲ ਦੀ ਸੋਚ ਭਾਈਚਾਰਕ ਸਾਂਝ ਰੱਖਣਾ, ਪੰਜਾਬ ਵਿੱਚ ਤਰੱਕੀ ਲਿਆਉਣਾ, ਪੰਜਾਬ ਵਿੱਚ ਗੁੰਡਾਗਰਦੀ ਗੈਂਗਸਟਰ ਖਤਮ ਕਰਨਾ ਤੇ ਨਸ਼ੇ ਵੇਚਣ ਵਾਲਿਆਂ ਨੂੰ ਅਸੀਂ ਸਾਰਿਆਂ ਨੂੰ ਅੰਦਰ ਦੇ ਕੇ, ਉਮਰ ਕੈਦ ਦੀਆਂ ਸਜ਼ਾ ਦੇ ਕੇ, ਉਹਨਾਂ ਦੇ ਘਰ ਕੁਰਕੀ ਕਰਕੇ, ਉਹਨਾਂ ਦੇ ਘਰ ਢਾਹ ਕੇ ਅਸੀਂ ਵਾਪਸ ਜਨਤਾ ਦੀ ਪ੍ਰਾਪਰਟੀ ਬਣਾ ਕੇ ਉਹਨਾਂ ਨੂੰ ਪੰਜਾਬ ਤੋਂ ਕੱਢਾਂਗੇ। ਤੇ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੱਥ ਖੜੇ ਕਰਕੇ ਵਿਸ਼ਵਾਸ ਤੋਂ ਬਾਦਲ ਸਾਹਿਬ ਨੂੰ ਬੋਲੇ ਸੋ ਨਿਹਾਲ।